ਹਾਂਜੀ, ਹਾਜ਼ਰਾਂ ਠੇਕੇ ਵਾਲੇ ਵਾਹਣ ਤੋਂ ਪਹਿਲਾਂ ਤਾਂ ਇੱਥੋਂ ਦਿਖਾਉਣੇ ਆ। ਪਹੀ ਆ ਜਿਹੜੀ ਇਹ ਆਪਣੇ ਕੋਲ ਹੀ ਆ, ਜਿੱਦੇ ਮੀਂਹ ਪੈ ਗਿਆ ਇਹ ਗਿੱਲੀ ਹੋ ਜਾਣੀ ਆ ਪਹੀ ਨੇ, ਫਿਰ ਇਹਨੂੰ ਰੂਟਾਵੀਟਰ ਫੇਰ ਕੇ ਇਹ 'ਚ ਕੱਦੂਆਂ ਦੇ ਬੇਲਾਂ ਲਾ ਲਾਂਗੇ। ਤੇ ਝੋਨਾ ਆਪਣਾ ਸਾਰਾ ਤਕਰੀਬਨ ਆਹ ਖੱਤਾ ਰਹਿ ਗਿਆ ਲਾਉਣ ਵਾਲਾ, ਇੱਧਰ ਲੱਗ ਰਿਹਾਗਾ। ਕਿਵੇਂ ਕਰਦੇ ਹਾਲ?
ਠੀਕ ਹੈ, ਠੀਕ ਹੈ ਜੀ, ਵਧੀਆ ਜੀ।
ਠੀਕ ਹੈ।
ਹਾਂ, ਓਕੇ।
ਤੇ ਇੱਧਰ ਝੋਨਾ ਲਾ ਰਹੇ ਨੇ ਗੁਰਜੀਤ ਹੋਰੀ। ਕਿਵੇਂ ਗੁਰਜੀਤ? ਤੇ ਵਿਚਾਰੇ ਆਏ ਜੱਸੜਾਲ ਤੋਂ ਪੌਦ ਲੈ ਕੇ ਆਏ ਨੇ ਪਹਿਲਾਂ ਤਾਂ, ਤੇ ਸਾਡੀ ਪੌਦ ਤੁੜ ਗਈ ਸੀ। ਚੱਲ ਭੈਣ ਕਹਿੰਦੇ ਬਾਈ ਤੁਹਾਨੂੰ ਕੱਲ ਪਰਸੋਂ ਅਪੀਲ ਵੀ ਕੀਤੀ ਪੌਦ ਵਾਸਤੇ, ਤੇ ਇਹ ਵਿਚਾਰੇ ਜੱਸੜਾਲ ਤੋਂ ਭੈਣ ਕਹਿੰਦੇ ਪੌਦ ਦੇਤੀ ਢਾਈ ਤਿੰਨ ਕਿੱਲਿਆਂ ਦੀ ਆਪਾਂ ਨੂੰ। ਚਲੋ ਧੰਨਵਾਦ ਆਪਣਾ ਨਾ ਵੀ ਭੈਣ ਕਾ ਜਿਹੜਾ ਇੰਨਾ ਹੈਲਪ ਕਰੀ ਆਪਣੇ ਵਾਸਤੇ ਕੁਲਵੀਰ ਸਿੰਘ ਦਾ। ਤੇ ਚਲੋ ਆਪਣਾ ਆਹ ਲਾ ਤੇ ਖੱਤੇ ਆਹ ਲੱਗ ਜਾਣਗੇ, ਅਸੀਂ ਉਹ ਲੱਗ ਜੂ। ਤਿੰਨ ਕਿੱਲਿਆਂ ਦਾ ਗੇੜ ਪਿਆ ਸੀ ਆਪਣਾ, ਤੇ ਲੇਬਰ ਲੱਗ ਗਈ ਇੱਧਰ। ਕਿਹੜਾ ਫਾਂਟ ਦਾ ਜ਼ੋਰ ਹੁਣ ਦੇਖਣਗੇ, ਠੰਡੇ ਠੰਡੇ ਪੀਤੇ ਨੇ ਮੁੰਡਿਆਂ ਨੇ, ਚੋਬਰਾਂ ਨੇ, ਲੱਗ ਜੂ ਪਤਾ ਤਿੰਨ ਜਾਣੇ ਨੇ ਕਿਹੜਾ ਮੂਹਰੇ ਜਾਂਦਾ। ਤੇ ਜੋ ਟਾਈਮ ਹੈ ਸ਼ਾਮ ਦਾ ਸਾਢੇ ਪੰਜ ਪੌਣੇ ਛੇ ਦਾ ਟਾਈਮ ਹੈ ਜੀ। ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਕੁਛ ਜ਼ਰੂਰੀ ਗੱਲਾਂ ਵੀ ਕਰਨੀਆਂ ਨੇ। ਤੇ ਅੱਜ ਆਪਣੇ ਬਹੁਤ ਹੀ ਰਿਸ਼ਤੇਦਾਰੀ 'ਚ ਮਾੜੀ ਘਟਨਾ ਹੋਈ ਸੀ ਇੰਨੀ ਵਾਲ ਕੰਨੀ, ਉਹਦੇ ਬਾਰੇ ਵੀ ਦੱਸਦੇ ਹਾਂ ਤੁਹਾਨੂੰ। ਤੇ ਦੂਸਰੀ ਜੀਰੀ 'ਚ ਤਾਂ ਆਪਾਂ ਰੇਹ ਵੀ ਛੱਡ ਦਿੱਤਾ ਤੇ ਪੂਰੀ ਵਧੀਆ ਚੱਲ ਪਈ ਹੈ। ਇਹ 'ਚ ਕੱਲ੍ਹ ਨੂੰ ਦਵਾਈ ਸਿੱਟ ਕੇ ਤੇ ਯੂਰੀਆ ਲਾ ਦਾਂਗੇ ਇਹਨੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਜੋ ਟਾਈਮ ਹੈ ਸ਼ਾਮ ਦਾ ਸਾਢੇ ਪੰਜ ਵੱਜ ਚੁੱਕੇ ਨੇ, ਪੌਣੇ ਛੇ ਜੀ। ਤੇ ਆਪਾਂ ਖੇਤ ਆ ਹੁਣ ਨਿਆਈ ਵਾਲੇ, ਤੇ ਨਿਆਈ ਵਾਲੇ ਖੇਤ ਤੋਂ ਤੁਹਾਨੂੰ ਦੱਸਿਆ ਜੀ ਆਪਣੇ ਕੋਲੇ ਤਿੰਨ ਕਿੱਲਿਆਂ ਦੀ ਫੱਕ ਤੁੜ ਗਈ ਸੀ, ਤੇ ਜੋ ਅੱਜ ਫੱਕਾ ਮਿਲ ਗਈ ਹੈ। ਤੇ ਭੈਣ ਕੇ ਖੇਤੋਂ ਫੱਕ ਲਿਆਇਆ ਕੁਲਵੀਰ ਭੈਣ ਕੇ, ਹਰੀਤ ਹਰਕੀਤ ਭੈਣ ਕਿਆਂ ਨੇ ਆਪਾਂ ਨੂੰ ਫੱਕ ਦਿੱਤੀ ਹੈ। ਪੌਦ ਵੀ ਕਹਿ ਦਿੰਦੇ ਆਪਾਂ ਨੂੰ, ਫੱਕ ਵੀ ਕਹਿ ਦਿੰਦੇ ਆ, ਤੇ ਮੂੰਜੀ ਝੋਨਾ ਅੱਡੋ ਅੱਡ ਏਰੀਏ ਨਾਂ ਨੇ। ਤੇ ਮਗਰ ਮੇਰੇ ਲੇਬਰ ਲਾ ਰਹੀ ਹੈ, ਝੋਨਾ ਲੱਗ ਰਿਹਾ, ਫਾਂਟਾਂ ਪਿੱਛੇ ਲੜ ਰਹੇ ਨੇ ਆਪ 'ਚ। ਉਹ ਕਹਿੰਦਾ ਮੈਂ ਇੱਧਰ ਫਾਂਟ ਲਾਉਣੀ ਹੈ, ਕਹਿੰਦਾ ਇੱਧਰ ਲਾਉਣੀ ਹੈ। ਇਹਨਾਂ ਨੂੰ ਸਮਝਾਇਆ ਮੈਂ ਕਿਹਾ ਯਾਰ ਲਾਉਣੇ ਤਾਂ ਵਾਹਣ 'ਚ ਹੀ, ਕਿਤੇ ਮਰਜ਼ੀ ਕੋਈ ਲੱਗ ਜਾਂਦਾ, ਡਾਲ ਤਾਂ ਵਾਹਣ 'ਚ ਲੱਗੂ, ਕੰਮ ਤਾਂ ਵਾਹਣ ਦੇ ਨਿਬੜੂ। ਕਿਉਂ ਜਿਹੜੇ ਭਈਏ ਹੁੰਦੇ ਨੇ ਬਾਈ, ਜਿੱਥੇ ਉਹਨਾਂ ਜੀ ਕਰਦਾ ਉੱਥੇ ਲਾਉਣ ਲੱਗ ਜਾਂਦੇ ਨੇ, ਇਸੇ ਕਰਕੇ ਉਹ ਵਾਹਣ ਵੱਧ ਲਾ ਦਿੰਦੇ ਨੇ। ਇਹ ਪਿੰਡ ਵਾਲੀਆਂ ਬੁੜੀਆਂ ਆਪ 'ਚ ਇਹਨਾਂ ਨੂੰ ਹੀਰਖਾ ਹੋਏ ਨੇ ਇੱਕ ਦੂਜੇ ਦਾ ਵੀ ਉਹ ਵੱਧ ਲਾਉਂਦੀ ਆ, ਉਹ ਘੱਟ, ਇਹ ਚੀਜ਼ ਦਾ ਫਰਕ ਪੈ ਜਾਂਦਾ। ਇਹਨਾਂ ਨੂੰ ਕਿਹਾ ਤੀ ਮੈਂ ਤੁਸੀਂ ਹੀਰਖਾ ਨਾ ਕਰਿਆ ਕਰੋ, ਜਿਹੜਾ ਜਿੱਥੇ ਲਾਉਣ ਲੱਗਦਾ ਲਾ ਦਿਆ ਕਰਨ।
ਚਲੋ ਕਰਦੇ ਹਾਂ ਗੱਲ ਆਪਾਂ। ਤੇ ਹਰਕੀਤ ਭੈਣ ਕਿਆਂ ਨੇ ਪੌਦ ਦੇ ਦਿੱਤੀ ਅੱਜ ਤੇ ਆਪਾਂ ਚਲੋ ਲਾਉਣ ਲੱਗ ਗਏ। ਤੇ ਅੱਜ ਸਵੇਰੇ ਬਹੁਤ ਮੰਦਭਾਗੀ ਘਟਨਾ ਹੋਈ ਬਾਈ। ਅਮਨ ਉਰੀ ਤੁਹਾਨੂੰ ਦੱਸਿਆ ਸੀਨੀਵਾਲ ਗਏ ਹੋਏ ਨੇ, ਉਹਨਾਂ ਨੇ ਛੁੱਟੀਆਂ ਦੋ ਤਿੰਨ ਸਾਲਾਂ ਦੀਆਂ ਮਾੜੀਆਂ ਲੰਘਦੇ ਨੇ, ਛੁੱਟੀਆਂ ਕਾਰਨ ਕੋਈ ਨਾ ਕੋਈ ਨੁਕਸਾਨ ਹੋ ਜਾਂਦਾ ਹੁਣ। ਤੇ ਪਿਛਲੇ ਸਾਲ, ਉਦੋਂ ਪਿਛਲੇ ਸਾਲ ਚਾਚੇ ਦੀ ਡੈਥ ਹੋ ਗਈ, ਪਿਛਲੇ ਸਾਲ ਨੁਕਸਾਨ ਹੋ ਗਿਆ ਇੱਕ, ਪਤਾ ਨੀ ਕੀ ਹੋਏ ਡੈਥ ਹੋ ਗਈ। ਐਤਕੀ ਪਹਿਲਾਂ ਛੁੱਟੀਆਂ 'ਚ ਗਏ ਸੀ, ਜਿਹੜੇ ਪੇਪਰ ਹੋ ਕੇ ਮਾਰਚ ਦੀਆਂ 'ਚ, ਉਦੋਂ ਮੇਰੀ ਸਾਲੇਹਾਰ ਗੁਜ਼ਰ ਗਈ ਸੀ। ਅੱਜ ਉਹਨਾਂ ਦਾ ਹਸਬੈਂਡ ਮੇਰਾ ਰਿਸ਼ਤੇਦਾਰ, ਮਤਲਬ ਕਿ ਇਹਦੇ ਚਾਚੇ ਦਾ ਮੁੰਡਾ ਅਮਨ, ਪਹਿਲਾਂ ਚਾਚੇ ਦੀ ਨੂੰਹ ਤੇ ਉਹ ਕੈਂਸਰ ਨਾਲ ਵਿਚਾਰੀ, ਹੁਣ ਚਾਚੇ ਦਾ ਮੁੰਡਾ। ਟੈਨਸ਼ਨ ਤੀ ਕੁਛ ਵਿਚਾਰੇ ਸਿਰ ਕਰਜ਼ਾ ਸੀਗਾ ਤੇ ਸੋਚ ਕਰਦਾ ਸੀ, ਬੱਚੇ ਨਿਆਣੇ ਸੀ ਤੇ ਉਹਦੀ ਡੈਥ ਹੋ ਗਈ ਵਿਚਾਰੀ ਦੀ, ਵਹੁਟੀ ਨੂੰ ਉਹਦੀ ਨੂੰ ਕੈਂਸਰ ਸੀਗਾ, ਉਹਦੀ ਡੈਥ ਹੋ ਗਈ। ਤੇ ਅੱਜ ਮੇਰੇ ਰਿਸ਼ਤੇਦਾਰ ਦੀ ਡੈਥ ਹੋ ਗਈ ਉਹਦੀ ਮੱਖਣ ਦੀ। ਕਾਰਨ ਕੀ ਸੀ ਬਾਈ, ਸਵੇਰੇ ਦੁੱਧ ਵੀ ਫੜਾ ਕੇ ਆਇਆ, ਧਾਰਾਂ ਚੋ ਕੇ ਸਾਰਾ ਕੰਮ ਨਿਬੇੜ ਕੇ ਓਕੇ ਕਰਿਆ, ਬੈਠਿਆ ਹੀ ਬਸ ਬੈਠੇ ਬੈਠੇ ਨੂੰ ਦੋ ਚੀਕਾਂ ਹੀ ਨਿਕਲੀਆਂ ਨੇ ਪੰਦਰਾਂ ਵੀਹ ਮਿੰਟਾਂ 'ਚ ਹੀ, ਮਤਲਬ ਕਿ ਔਖਾ ਜਿਹਾ ਹੋਇਆ ਪੰਦਰਾਂ ਕੁ ਮਿੰਟ, ਉਹਦੀ ਜਾਨ ਨਿਕਲ ਗਈ। ਦੋ ਚਾਰ ਚੀਕਾਂ ਜਿਹੀਆਂ ਮਾਰ ਕੇ ਅਟੈਕ ਹੋ ਗਿਆ, ਕਲੌਡ ਲੱਗੋ ਉਹਦੇ ਵੀ ਲੱਗ ਗਿਆ, ਚਾਹੇ ਉਹਦੀਆਂ ਨਾੜਾਂ ਬਲੌਕ ਹੋ ਗਈਆਂ, ਬਸ ਉਹਦੀ ਕਿਸਮਤ ਆ। ਉਹਨੂੰ ਸਵੇਰੇ ਸਾਥ ਛੱਡ ਗਈ ਉਹਦਾ ਤੇ ਡੈਥ ਹੋ ਗਈ ਉਹਦੀ। ਤੇ ਆਇਆ ਅੱਜ ਦਵਿੰਦਰ ਜੋਤ ਨੂੰ ਬਹੁਤ ਕੰਮ ਸੀ, ਆਹ ਸਾਰੀਆਂ ਉਹਨੇ ਲੋਟ ਕਰੀਆਂ ਨੇ ਕਿਆਰੀਆਂ ਕੁੜੀਆਂ ਦੀਆਂ, ਸਾਰਾ ਦਿਨ ਬੁੜੀਆਂ ਕੋਲੇ ਪਾਣੀ ਢੋਇਆ ਵਿਚਾਰੇ ਨੇ। ਤੇ ਮੇਰੇ ਆਉਂਦੇ ਨੇ ਹੁਣ ਕੱਖ ਵੱਢਣ ਵਗ ਗਿਆ ਸੀ, ਪਹਿਲਾਂ ਜੱਸੜਵਾਲ ਤੋਂ ਪੌਦ ਪਟਾ ਕੇ ਲਿਆਇਆ, ਫਿਰ ਕੱਦੂ ਕਰਿਆ। ਮੈਨੂੰ ਵੀ ਚਲੋ ਉਹਦੀ ਸੋਚ ਦੀ ਵਿਚਾਰੇ ਦੀ ਮਾਂ ਸਵੇਰ ਦਾ ਖਪੀ ਜਾਂਦਾ। ਹੁਣ ਖੇਤ ਆ ਕੇ ਮੈਂ ਵੀ ਨੱਕੇ ਨੁੱਕੇ ਲੋਟ ਕਰਕੇ ਮੋਟਰ ਚਲਾਉਣੀ ਸੀ ਤੇ ਚਲੋ ਹੁਣ ਲਾਈਟ ਭੱਜ ਗਈ, ਜਦੋਂ ਆਈ ਰਮਾ ਦਾਂਗੇ, ਜੇ ਰਾਤ ਨੂੰ ਆਈ ਰਾਤ ਨੂੰ ਵੀ ਦੋ ਘੰਟੇ ਇੱਥੇ ਰਹਿ ਕੇ ਪਾਣੀ ਪਾ ਕੇ ਜਾਊਂ। ਹੁਣ ਤਾਂ ਸਵੇਰੇ ਸੁਨੇਹਾ ਚਲਾ ਲਾਂਗੇ, ਨਹੀਂ ਰਾਤ ਨੂੰ ਦੋ ਘੰਟੇ ਪਾ ਜਾਂਗੇ ਪਾਣੀ ਆ ਕੇ। ਜਿਉਂ ਜਿਉਂ ਦਿਨ ਛੱਪੀ ਜਾਂਦਾ ਹੈ, ਪੌਣੇ ਸੱਤ ਦਾ ਟਾਈਮ ਹੈ, ਚੂੜੀ ਰੱਬ ਨੇ ਪੂਰੀ ਕੱਸ ਦਿੱਤੀ ਹੈ, ਪੂਰੀ ਗਰਮੀ ਹੈ। ਬੁੜੀਆਂ ਕਹਿੰਦੀਆਂ ਬਾਈ ਸਾਨੂੰ ਐਂ ਤੀ ਵੀ ਸ਼ਾਮ ਦਾ ਟਾਈਮ ਹੋ ਗਿਆ, ਵੀ ਸੂਰਜ ਦਬ ਚੁੱਕਿਆ, ਮਾੜੀ ਮੋਟੀ ਠੰਡ ਹੋਊਗੀ। ਕੋਈ ਠੰਡ ਨਹੀਂ ਹੋਈ। ਮੁੰਡਾ ਕਹਿੰਦਾ ਹੱਥ ਮਾਰੀ ਜਾਂਦਾ ਪੁੱਠਾ, ਕਹਿੰਦਾ ਚਾਚਾ ਰੱਬ ਨੇ ਅੱਜ ਕੋਈ ਤਰਸ ਨਹੀਂ ਖਾਧਾ ਸਾਡੇ ਤੇ। ਕਹਿੰਦਾ ਨਹੀਂ ਇਹੋ ਜਿਹੇ ਵੇਲੇ ਥੋੜ੍ਹੀ ਜਿਹੀ ਹਵਾ ਚੱਲਦੀ ਹੁੰਦੀ ਆ, ਮੌਸਮ ਸੂਰਜ ਦਬ ਜਾਂਦਾ, ਇੰਨੇ ਨਾਲ ਹੀ ਫਰਕ ਪੈ ਜਾਂਦਾ ਜੀ। ਤੇ ਚੱਲ ਰਿਹਾ ਕੰਮ ਪੂਰਾ ਜੋਰਾਂ ਤੇ, ਢੋ ਰਿਹਾ ਪੌਰ ਮੁੰਡਾ ਇੱਧਰ। ਲੈ ਜਾਂਦੀ ਹੈ ਗੁੱਟੀ, ਜਾਂਦੀ ਹੈ ਗੁੱਟੀ। ਚੱਲ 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 ਸਿੱਟ।
ਸਾਡੇ ਵੱਟਦੇ ਪਰਲੇ ਪਾਸੇ ਐਂਟੀ ਪਾਰਟੀ ਹੈਗੀ।
ਉਹਨਾਂ ਧੂਆਂ ਕੱਢ ਰੱਖਿਆ ਸਾਡਾ।
ਜਿਵੇਂ ਛੋਟੀ ਬਹੁਤ ਪੱਤੀ ਬਣਾਈ ਸੋਹਣੀ ਹੈ ਜ਼ਿਆਦਾ ਹੈ ਨਾ, ਕੱਲਾ ਕੱਲਾ ਦਾਣਾ ਆਉਂਦਾ।
ਚਲੋ ਇੱਧਰ ਆਪਣਾ ਨਿਬੜ ਗਿਆ, ਉਹ ਰਹਿ ਗਿਆ ਖੱਤਾ ਕੱਲਾ ਬਾਈ। ਹਾਂਜੀ, ਇੱਕ ਵਾਰੀ ਫੇਰ ਹਾਜ਼ਰ ਹਾਂ। ਤੁਹਾਨੂੰ ਦੱਸ ਦਈਏ ਕਿ ਟਾਈਮ ਆ ਜਿਹੜਾ ਹੁਣ ਸੱਤ ਵਜੇ ਦੇ ਤਕਰੀਬਨ ਹੈ, ਪਰ ਰੱਬ ਨੇ ਚੂੜੀ ਕੱਸ ਦਿੱਤੀ ਹੈ। ਤੇ ਪਹਿਲਾਂ ਹਵਾ ਚੱਲਦੀ ਸੀ, ਭਾਵੇਂ ਗਰਮੀ ਹੈਗੀ ਸੀ, ਹਵਾ ਚੱਲਦੀ ਸੀ। ਤੇ ਕਿਉਂ ਗਰਮੀ ਦਾ ਸੂਰਜ ਨੇ ਕਰਨੀ ਹੈ ਗਰਮੈਸ਼ ਸੀ। ਤੇ ਹੁਣ ਸੂਰਜ ਦੀ ਤਪਸ਼ ਘਟ ਗਈ ਤੇ ਹਵਾ ਚੱਲਣੋਂ ਹਟ ਗਈ, ਗਰਮੈਸ਼ ਆ ਲਵੇ। ਇੱਧਰ ਮੇਰੇ ਮਗਰ ਮੱਕੀ ਆ, ਮੱਕੀ ਦੇ ਲਵੇ ਲਾਉਣੇ ਆ, ਥੋੜ੍ਹੀ ਰਹਿ ਗਈ ਲਾਉਣ ਵਾਲੀ ਇੱਧਰ। ਤੇ ਚਲੋ ਉਹਨਾਂ ਦਾ ਪੰਜ ਸੱਤ ਗੁੱਟੀਆਂ ਦਾ ਕੰਮ ਰਹਿ ਗਿਆ, ਫਿਰ ਉੱਧਰ ਵਗ ਜਾਂਗੇ, ਉੱਧਰ ਖੁੱਲ੍ਹੇ ਥਾਂ 'ਚ ਹਵਾ ਲੱਗੂ, ਇੱਧਰ ਮੱਕੀ ਦੀ ਪੜਦਾ ਆਉਂਦੀ ਹੈ। ਤੇ ਕਰਦੇ ਆਪਾਂ ਗੱਲਾਂ ਬਾਤਾਂ। ਇੱਕ ਗੱਲ ਕਰਨੀ ਸੀ ਆਪਾਂ ਬਿਜਲੀ ਬਾਰੇ। ਜਿਹੜੀ ਬਿਜਲੀ ਹੈ ਤਕਰੀਬਨ ਉੱਨੀ ਘੰਟੇ ਅਠਾਰਾਂ ਘੰਟੇ ਆਉਂਦੀ ਹੈ, ਤੇ ਜਦੋਂ ਜੀ ਕਰਦਾ ਬਾਈ ਦਿਨ ਸੁੱਚ ਦੱਬ ਲੈਂਦੇ ਹਾਂ, ਕੋਈ ਤੋੜਾ ਨਹੀਂ ਹਜੇ ਤੱਕ। ਕੱਲ੍ਹ ਤੱਕ ਮਤਲਬ ਕਿ ਪਹਿਲਾਂ ਬੰਦੇ ਦਾ ਪਾਣੀ ਇੰਨਾ ਭਰਿਆ ਪਿਆ, ਦੋ ਦਿਨ ਪਾਣੀ ਦੀ ਕੋਈ ਚੱਕਰ ਨਹੀਂ। ਤੇ ਚਲੋ ਲਾਈਟ ਐਂ ਆਉਂਦੀ ਰਹੇ, ਵਧੀਆ ਡੰਗ ਸਰਦ ਰਹੇ, ਕਿਉਂ ਤੇਲ ਮਹਿੰਗਾ ਪਰ ਆਪਾਂ ਨੂੰ ਫਸਲ ਬੀਜੇ ਬਿਨਾਂ ਲਾਏ ਬਿਨਾਂ ਸਰਦਾ ਨਹੀਂ। ਚਲੋ ਪਾਣੀ ਵੀ ਮੁੱਕਦਾ ਧਰਤੀ 'ਚੋਂ, ਇਹ ਵੀ ਗੱਲ ਨਾਲ ਆਪਾਂ ਸਹਿਮਤ ਹਾਂ, ਪਰ ਜਦੋਂ ਹੋਰ ਕੋਈ ਫਸਲ ਦਾ ਪਾ ਨਹੀਂ ਆਪਣੇ ਕੋਲੇ, ਤਾਂ ਹੀ ਆਪਾਂ ਨੂੰ ਝੋਨਾ ਲਾਉਣਾ ਪੈਂਦਾ ਗਾ। ਤੇ ਚਲੋ ਹੁਣ ਲੱਗ ਜੂ ਕਿ ਇੰਨੇ ਮੀਂਹ ਪੈਣ ਲੱਗ ਜਾਣਗੇ, ਫਿਰ ਤਾਂ ਪੰਜ ਪੰਜ ਦਿਨ ਮੋਟਰਾਂ ਬੰਦ ਰਹਿੰਦੀਆਂ, ਛੇ ਛੇ ਦਿਨ। ਜਿਹੜਾ ਸਾਡਾ ਏਰੀਆ ਡਾਕਰ ਬਾਣ ਨੇ ਸਾਰੇ, ਕੇਰਾਂ ਮੀਂਹ ਪੈ ਜੇ ਪੰਜ ਪੰਜ ਦਿਨ ਛੇ ਦਿਨ ਲੰਘ ਜਾਂਦੇ ਨੇ। ਊਂ ਵੀ ਚੌਥੇ ਪੰਜਵੇਂ ਦਿਨ ਤੇ ਚੌਥੇ ਦਿਨ ਪਾਣੀ ਲਾਉਂਦੇ ਅਸੀਂ ਜੀਰੀ ਨੂੰ। ਜਦੋਂ ਹੁਣ ਚੱਲ ਪਈ ਕੇਰਾਂ, ਹੁਣ ਤਾਂ ਰੋਜ਼ ਪਾਉਣਾ ਪਿਆ ਕਰੂ, ਫਿਰ ਚੌਥੇ ਦਿਨ ਦੀ ਲੋੜ ਆ ਪਈ ਪਾਉਣ ਦੀ। ਤੇ ਸਾਡੀ ਦੋ ਘਰਾਂ ਦੀ ਮੋਟਰ ਸਾਂਝੀ ਆਹ ਮੋਟਰ ਨਿਆਈ 'ਚ ਆਪਣੀਆਂ ਦੋ ਕੱਲਿਆਂ ਦੀਆਂ ਨੇ, ਤੇ ਇਹ ਗੁਰਮੀਤ ਭੈਣ ਨੂੰ ਵਾਹਣ ਦਵਾਇਆ ਪਿੰਡ ਪੰਜਾਬ ਦੇ ਚੈਨਲ ਵਾਲਿਆਂ ਨੂੰ, ਤੇ ਉਹਨਾਂ ਦਾ ਖੇਤ ਆ ਇਹ। ਤੇ ਇੱਥੇ ਆਪਣੀ ਵਾਰੀ ਇੱਕ ਦਿਨ ਆਉਂਦੀ ਹੈ। ਲਾਈਟ ਵਾਧਾ ਹੋਣ ਕਾਰਨ ਅਸੀਂ ਅਜੇ ਤੱਕ ਵਾਰੀ ਨਹੀਂ ਵੰਡੀ। ਜਦੋਂ ਜੀ ਕਰਦਾ ਜਿਹੜਾ ਮੇਰਾ ਪਾਰਟਨਰ ਆ ਨਾਲ, ਜਿਹਨੇ ਬਾਣ ਸਾਂਝਾ, ਮੋਟਰ ਸਾਂਝੀ ਹੈ ਜਿਹਦੇ ਨਾਲ, ਸੌਰੀ, ਉਹ ਚਲਾ ਲੈਂਦਾ, ਤੇ ਜਦੋਂ ਮੈਨੂੰ ਲੋੜ ਆ ਮੈਂ ਚਲਾ ਲੈਂਦਾ। ਹੁਣ ਜੀਰੀ ਸਾਡੀ ਲੱਗ ਜੂ, ਹੁਣ ਵਾਰੀ ਵੰਡ ਲਾਂਗੇ, ਆਪਦੀ ਵਾਰੀ ਕੋਈ ਚਲਾਵੇ ਚਾਹੇ ਛੱਡੇ, ਇਸ ਤਰ੍ਹਾਂ ਕਰ ਲਾਂਗੇ ਆਪਾਂ।
ਮੈਂ ਦੇਖ ਤੇਰੇ ਸਾਹਮਣੇ ਦੱਸ ਮੈਨੂੰ। ਲੈ ਹੁਣ ਖੜੀ ਸੀ।
ਮਿਲਦੇ ਹਾਂ ਅੱਗੇ ਤੁਹਾਨੂੰ, ਕਰਦੇ ਹਾਂ ਗੱਲਾਂ ਬਾਤਾਂ। ਬਾਬੇ ਨਾਲ ਮੱਥਾ ਟੇਕਦਾ ਨਹੀਂ ਮਾਸੀ, ਦੋ ਥਾਵੇਂ ਮੱਥਾ ਟੇਕਦਾ, ਤਿੰਨ ਥਾਵੇਂ। ਛਕ ਰਹੀਆਂ ਨੇ ਮਾਈਆਂ ਕੜਾਹੀ।
ਇੰਨੀ ਕੁ ਤਾਂ ਨਹੀਂ ਕਿਹਾ ਸੀ।
ਕਿਰਾ ਪਾਇਆ ਤਾਂ ਜਾ ਕੇ ਤੂੰ ਪਹਿਲੀ ਥੋੜੀ ਕਹੇ ਨੇ।
ਇੱਧਰ ਡਾਕਟਰ ਸਾਹਿਬ ਦੀ ਲਾਉਣੀ ਹੈ ਦੁਬਾਰਾ, ਇਹਦੀ ਵੀ ਰਲ ਮਿਲ ਕੇ ਆਪਾਂ ਹੀ ਲਵਾਵਾਂਗੇ, ਨਾਲੇ ਕੱਦੂ ਕਰਨਾ, ਨਾਲੇ ਬੁੜੀਆਂ ਲੈ ਆਇਆ ਕਰਾਂਗੇ। ਕਿਉਂ ਡਾਕਟਰ ਸਾਹਿਬ, ਠੀਕ ਹੋ? ਇੱਧਰ ਸਾਡਾ ਬੰਦਾ ਆਪਦੀ ਬੈਠਾ ਕਮਾਂਡੀ, ਕਿਵੇਂ ਹੋ?
ਬਾਬਾ ਤੰਦਰੁਸਤੀ ਦੇ ਗਾਹਾਂ।
ਹੋਰ ਆਈ ਅਰਦਾਸ ਇੱਧਰ ਬਾਬੇ ਦੀ, ਖਵਾਜਾ ਪੀਰ ਦੀ।
ਮਾਸੀ ਬੰਦੇ ਦੀ ਕੰਜਰਾ ਮੈਂ ਕੀ ਮਰੀ ਹੋਈ ਆ।
ਮਾਸੀ ਦੇ ਰਹੀ ਆ ਗਾਲਾਂ ਮੁੰਡੇ ਨੂੰ।